ਤੇ ਨਵਜੋਤ ਕੌਰ ਸਿੱਧੂ ਦੇ ਪਾਰਟੀ ਛੱਡਣ ਦੇ ਉੱਤੇ ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਪ੍ਰਤੀਕਿਰਿਆ ਜ਼ਾਹਰ ਕੀਤੀ ਗਈ ਹੈ। ਦੱਸ ਦਈਏ ਕਿ ਉਹਨਾਂ ਕਿਹਾ ਹੈ ਕਿ ਰਾਜਨੀਤਿਕ ਲੋਕਾਂ ਦਾ ਕੋਈ ਵੀ ਆਈਡੀਓਲੋਜੀ ਨਹੀਂ ਹੁੰਦੀ, ਉਹ ਕਦੇ ਵੀ ਕਿਸੇ ਵੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਉਹਨਾਂ ਇੱਕ ਵਾਰ ਫਿਰ ਤੋਂ ਬੀਜੇਪੀ ਦੇ ਉੱਪਰ ਨਿਸ਼ਾਨਾ ਸਾਧਦਿਆਂ ਕਿਹਾ ਹੈ ਕਿ ਸਭ ਜਾਣਦੇ ਨੇ ਕਿ ਕੌਣ ਦੇਸ਼ ਨੂੰ ਮਾੜੇ ਪਾਸੇ ਲੈ ਜਾ ਰਿਹਾ ਹੈ ਅਤੇ ਅਜਿਹੀਆਂ ਪਾਰਟੀਆਂ ਤੋਂ ਬਚਣਾ ਚਾਹੀਦਾ। ਉਹਨਾਂ ਕਿਹਾ ਕਿ ਅਸੀਂ ਜਦੋਂ ਕਿਤੇ ਵੀ ਕੋਈ ਬਿਆਨ ਦਿੱਤਾ ਹੈ ਤਾਂ ਅਸੀਂ ਪਾਰਟੀ ਦੇ ਨਾਲ ਸਲਾਹ ਮਸ਼ਵਰਾ ਕਰਕੇ ਦਿੱਤਾ ਹੈ। ਚਰਨਜੀਤ ਸਿੰਘ ਚੰਨੀ ਦੇ ਪਾਰਟੀ ਛੱਡ ਕੇ ਜਾਣ ਦੀਆਂ ਕਿਆਸਕਾਰੀਆਂ ਦੇ ਉੱਪਰ ਉਹਨਾਂ ਕਿਹਾ ਹੈ ਕਿ ਇਸ ਸਮੇਂ ਪੰਜਾਬ ਦੇ ਵਿੱਚ ਇੰਨੀ ਸਿਆਸੀ ਉਥਲ-ਪੁਥਲ ਚੱਲ ਰਹੀ ਹੈ ਕਿ ਕੌਣ ਕਿੱਧਰ ਚਲਾ ਜਾਵੇਗਾ, ਇਸ ਬਾਰੇ ਕਹਿਣਾ ਮੁਸ਼ਕਲ ਹੈ, ਪਰ ਮੈਂ ਸਮਝਦਾ ਕਿ ਚੰਨੀ ਕਾਂਗਰਸ ਦੇ ਵਿੱਚ ਹੀ ਰਹਿਣਗੇ।
ਦੇਖੋ, ਹੁਣ ਕਾਫੀ ਲੰਮੇ ਸਮੇਂ ਤੋਂ ਦੇਖਦਾ ਆ ਰਿਹਾ ਕਿ ਸਿਆਸਤ ਵਿੱਚ ਕੋਈ ਆਈਡੀਓਲੋਜੀ ਦੀ ਜਾਂ ਆਈਡੀਓਲੋਜੀਕਲ ਕਮਿਟਮੈਂਟ ਦੀ ਹੁਣ ਕੋਈ ਬਹੁਤੀ ਗੱਲ ਰਹਿ ਨਹੀਂ ਗਈ ਹੈਗੀ ਹੈ। ਸਿਆਸਤ ਵਿੱਚ ਜਿੰਨੀ ਆਇਆ ਰਾਮ ਗਿਆ ਰਾਮ, ਜਾਂ ਇੱਧਰੋਂ ਆਇਆ ਉੱਧਰੋਂ ਛੱਡ ਦਿੱਤਾ, ਉੱਧਰੋਂ ਜੁਆਇਨ ਕਰ ਲਿਆ, ਇਹ ਵਰਤਾਰਾ ਲੰਮੇ ਸਮੇਂ ਤੋਂ ਵਾਪਰ ਰਿਹਾ ਹੈਗਾ ਹੈ। ਬਹੁਤ ਘੱਟ ਲੋਕੀ ਨੇ ਜਿਹਨਾਂ 'ਚ ਮਤਲਬ ਅਜੇ ਜਿਹੜੀ ਸਿਧਾਂਤਕ ਪਰਪੱਕਤਾ ਹੈਗੀ ਹੈ ਜਾਂ ਸਿਧਾਂਤਕ ਕਮਿਟਮੈਂਟ ਹੈਗੀ ਹੈ, ਉਹ ਹੈਗੀ ਹੈ। ਅਤੇ ਹਿੰਦੁਸਤਾਨ 'ਚ ਦੋਏ ਕਾਡਰ ਬੇਸਡ ਪਾਰਟੀਆਂ, ਸਿਧਾਂਤ ਬੇਸਡ ਪਾਰਟੀਆਂ ਹੈਗੀਆਂ। ਇੱਕ ਹੈਗੀ ਹੈ ਭਾਜਪਾ, ਆਰ ਐਸ ਐਸ ਜਿਹਦੇ ਪਿੱਛੇ ਹੈਗੀ ਹੈ, ਅਤੇ ਦੂਜੀ ਹੈਗੀ ਹੈ ਸਿਧਾਂਤ ਬੇਸਡ ਕਾਰਡ ਪਾਰਟੀ, ਮਤਲਬ ਜਿਹੜੀ ਲੈਫਟਿਸਟ ਪਾਰਟੀ ਆ, ਖੱਬੇ ਪੱਖੀ ਪਾਰਟੀਆਂ ਹੈਗੀਆਂ। ਉਹਨਾਂ ਦੇ ਤੁਹਾਨੂੰ ਬਹੁਤ ਘੱਟ ਲੱਗੂਗਾ, ਤੁਹਾਨੂੰ ਬਹੁਤ ਘੱਟ ਖਬਰਾਂ ਮਿਲਣਗੀਆਂ ਕਿ ਫਲਾਨੇ ਜਨਸੰਘੀ ਨੇ ਜਾਂ ਫਲਾਨੇ ਆਰ ਐਸ ਐਸ ਦੇ ਵਾਲੇ ਬੰਦੇ ਨੇ ਜਾਂ ਫਲਾਨੇ ਭਾਜਪਾ ਦੇ ਬੰਦੇ ਨੇ ਆਪਣਾ ਪਾਰਟੀ ਦੀ ਜਿਹੜੀ ਵਫਾਦਾਰੀ ਆ ਉਹ ਛੱਡ ਕੇ ਕਿਸੇ ਹੋਰ ਪਾਸੇ ਜਾ ਰਿਹਾ ਹੈਗਾ। ਅਤੇ ਇਵੇਂ ਹੀ ਮਤਲਬ ਖੱਬੇ ਪੱਖੀਆਂ ਦਾ ਵੀ ਇਹੀ ਹਾਲ ਹੈ ਕਿ ਉਹਨਾਂ ਨੂੰ ਤੁਹਾਨੂੰ ਬਹੁਤ ਘੱਟ ਬੰਦੇ ਮਿਲਣਗੇ। ਪਰ ਬਾਕੀ ਜਿਹੜੀ ਸਿਆਸੀ ਜਿਹੜੀ ਕੁਨਬਾ ਹੈਗਾ ਹੈ, ਉਹ ਸਿਆਸੀ ਕੁਨਬੇ ਵਿੱਚ ਇਹ ਵਰਤਾਰਾ ਇੰਨਾ ਆਮ ਹੋ ਚੁੱਕਿਆ ਹੈਗਾ ਕਿ ਹੁਣ ਇਹਦਾ ਕੋਈ ਨੋਟਿਸ ਵੀ ਨਹੀਂ ਲੈਂਦਾ ਹੈਗਾ। ਬਾਕੀ ਜੇ ਜੇ ਇੰਡੀਵਿਜੂਅਲ ਫਰੀਡਮ ਦੀ ਗੱਲ ਕਰਨੀ ਹੋਵੇ, ਨਿੱਜੀ ਆਜ਼ਾਦੀ ਦੀ ਗੱਲ ਕਰਨੀ ਹੋਵੇ, ਮੈਡਮ ਸਿੱਧੂ ਡਾਕਟਰ ਨੇ, ਪ੍ਰਤਿਸ਼ਠਿਤ ਨਾਗਰਿਕ ਨੇ, ਉਹਨਾਂ ਦਾ ਇੱਕ ਲੰਬਾ ਸਿਆਸੀ ਕੈਰੀਅਰ ਹੈਗਾ। ਉਹਨਾਂ ਨੇ ਆਪਣੇ ਕੈਰੀਅਰ ਨੂੰ ਕਿਸ ਪਾਰਟੀ ਨਾਲ ਲੱਗ ਕੇ ਪਰਸੂ ਕਰਨਾ ਹੈਗਾ, ਉਹਨਾਂ ਦਾ ਨਿੱਜੀ ਮਾਮਲਾ ਹੈਗਾ ਹੈ। ਇਹਦੇ 'ਚ ਮੈਂ ਦਖਲਅੰਦਾਜ਼ੀ ਮੈਂ ਮੈਂ ਇਹ 'ਤੇ ਇਹਦੇ ਟਿੱਪਣੀ ਕੀ ਕਰਨੀ ਹੈਗੀ ਹੈ। ਪਰ ਸਮੇਂ ਦੇ ਹਾਣ ਦੀ ਸਿਆਸਤ ਕਰਨ ਦਾ ਹੱਕ ਕੋਲੋਂ ਮੈਂ ਹਰ ਹਰ ਵਿਅਕਤੀ ਕੋਲੋਂ ਜਿਹੜਾ ਕਿ ਸੂਝਵਾਨ ਹੈ, ਪੜ੍ਹਿਆ ਲਿਖਿਆ ਹੈਗਾ ਹੈ, ਉਹਦੇ ਕੋਲੋਂ ਮੈਂ ਜ਼ਰੂਰ ਆਸ ਕਰੂੰਗਾ ਕਿ ਅੱਜ ਸਮੇਂ ਦੀ ਹਾਣ ਦੀ ਸਿਆਸਤ ਉਹਨਾਂ ਨੂੰ ਕਰਨੀ ਚਾਹੀਦੀ ਹੈਗੀ ਹੈ। ਜਿੱਧਰੋਂ ਮੁਲਕ ਜਾ ਰਿਹਾ ਔਰ ਜਿੱਧਰੋਂ ਮੁਲਕ ਲਿਜਾਇਆ ਜਾ ਰਿਹਾ, ਅਜਿਹੀਆਂ ਪਾਰਟੀਆਂ ਵੱਲ ਉਹਨਾਂ ਨੂੰ ਮੂੰਹ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਜਿਹੜੇ ਇਸ 'ਤੇ ਹੋਰ ਦੂਜੇ ਵਿਕਲਪ ਹੈਗੇ ਆ ਉਹ ਤਲਾਸ਼ਣੇ ਚਾਹੀਦੇ ਹੈਗੇ ਆ। ਕੌਣ ਨਹੀਂ ਜਾਣਦਾ ਕਿ ਅੱਜ ਭਾਜਪਾ ਦੇਸ਼ ਨੂੰ ਜੋ ਇੱਕ ਫਿਰਕੂ ਤਾਣਾ ਬਾਣਾ ਮੁਲਕ ਦਾ ਸੀਗਾ ਉਹਨੂੰ ਤੋੜ ਰਹੀ ਹੈਗੀ ਹੈ, ਧਾਰਮਿਕ ਧਰੁਵੀਕਰਨ ਕਰ ਰਹੀ ਹੈ, ਮੁਲਕ ਨੂੰ ਅੰਬਾਨੀਆਂ ਅਡਾਨੀਆਂ ਕੋਲ ਵੇਚ ਰਹੀ ਹੈਗੀ ਹੈ। ਜਿਹੜੀ ਆਪਣੀ ਵਿਦੇਸ਼ ਨੀਤੀ ਹੈ, ਜਿਹੜੀ ਜਿਹੜੀ ਧਰਮ ਨਿਰਪੱਖਤਾ, ਜਿਹੜੀ ਗੁੱਟ ਨਿਰਪੱਖਤਾ ਦੀ ਸੀਗੀ, ਉਹਨੂੰ ਖਤਮ ਕਰਕੇ ਅੱਜ ਇੱਕ ਜਾਂ ਦੂਜੇ ਧੜੇ ਦੇ ਨਾਲ ਜੁੜ ਕੇ ਜਿਹੜੀ ਕੂਟਨੀਤੀ ਹੈਗੀ ਉਹਦਾ ਦਿਵਾਲਾ ਕੱਢ ਰਹੀ ਹੈਗੀ ਹੈ। ਨਹੀਂ, ਮੇਰੇ ਤੇ ਤਾਂ ਕੋਈ ਐਕਸ਼ਨ ਨਹੀਂ ਸੀ, ਮੇਰੇ ਤਾਂ ਕੀ ਐਕਸ਼ਨ ਲੈਣਾ ਸੀਗਾ ਮੈਂ ਤਾਂ।
ਨਹੀਂ, ਉਹ ਕਹਿੰਦੇ ਜੀ ਬਿਆਨਬਾਜ਼ੀ ਤਾਂ ਡਾਕਟਰ ਸਾਹਿਬ ਵੀ ਕਰ ਰਹੇ ਨੇਗੇ, ਭੱਠਲ ਮੈਡਮ ਵੀ ਕਰ ਰਹੇ ਨੇਗੇ।
ਨਹੀਂ ਨਹੀਂ, ਬਿਆਨਬਾਜ਼ੀ ਅਸੀਂ ਹੋਰ ਤਰ੍ਹਾਂ ਕਰਦੇ ਹੈਗੇ। ਅਸੀਂ ਆਪਣੇ ਆਪਣੇ ਹਾਈ ਕਮਾਂਡ ਨੂੰ ਆਗਾਹ ਕਰਦੇ ਹਾਂ, ਆਪਣੀ ਹਾਈ ਕਮਾਂਡ ਨੂੰ ਅਸੀਂ ਆਪਣੀ ਸਲਾਹ ਦਿੰਦੇ ਹਾਂ। ਉਹ ਬਿਆਨਬਾਜ਼ੀ ਥੋੜ੍ਹੀ ਹੁੰਦੀ। ਉਹ ਉਹ ਤਾਂ ਉਹ ਤਾਂ ਆਪਣੀ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ ਹੈ, ਪਾਰਟੀ ਪ੍ਰਤੀ ਫਰਜ਼ ਹੈ, ਪਾਰਟੀ ਦੀ ਬਿਹਤਰੀ ਵਾਸਤੇ ਗੱਲਾਂ ਕਰਨੀਆਂ ਹੁੰਦੀਆਂ ਹੈਗੀਆਂ।
ਹੂੰ ਕੀ ਸਿੱਧੂ ਸਾਹਿਬ ਵੀ ਜਾ ਰਹੇ ਨੇ ਜੀ ਕੋਈ ਪਾਰਟੀ ਛੱਡ, ਕੋਈ ਗੱਲਬਾਤ ਹੋਈ ਹੋਵੇ ਤੁਹਾਡੇ?
ਮੈਂ ਕੁਛ ਨਹੀਂ ਕੁਛ ਨਹੀਂ ਕਹਿ ਸਕਦਾ ਉਹਨਾਂ, ਇਹ ਉਹਨਾਂ ਦਾ ਪਰਿਵਾਰਕ ਫੈਸਲਾ ਹੈਗਾ ਜੀ। ਉਹ
ਨਹੀਂ ਤੁਹਾਡੇ
ਪੰਜਾਬ ਪ੍ਰਧਾਨ 'ਤੇ ਬੜੀ ਟਿੱਪਣੀ ਕੀਤੀ ਉਹਨਾਂ ਨੇ ਕਾਫੀ ਜ਼ਿਆਦਾ ਜੀ।
ਉਹਨਾਂ ਨੂੰ ਕਿਹਾ ਜੀ ਵੀ ਕਿ ਬ- ਕਾਫੀ ਜਿਹੜੇ ਕਰਪਟ ਲੀਡਰ ਨੇਗੇ, ਕਰਾ- ਕਾਫੀ ਕਰਪਟ ਪ੍ਰਧਾਨ ਹੈ, ਅਜਿਹਾ ਪ੍ਰਧਾਨ ਹੈ ਜਿਹੜਾ ਹੁਣ ਤੱਕ ਨਹੀਂ ਮਿਲਿਆ ਹੈਗਾ।
ਇਹ ਉਹਨਾਂ ਨੂੰ ਪਤਾ ਹੋਊਗਾ ਜੀ ਕਿ ਕਿ ਕਿਉਂ ਕਿਹਨਾਂ ਕਿਸ ਆਧਾਰ 'ਤੇ ਕਹਿ ਰਹੇ ਆ ਜਾਂ ਕਿਵੇਂ ਕਹਿ ਰਹੇ ਆ।
ਹੂੰ ਅੱਜ ਅੱਜ ਅ, ਪ੍ਰਧਾਨ ਮੰਤਰੀ ਵੀ ਇੱਥੇ ਆ ਰਹੇ ਨੇਗੇ, ਤੇ ਕੀ ਲੱਗਦਾ ਹੈਗਾ ਕਿ ਅ, ਕੋਈ ਹੋਰ ਵੱਡੇ ਚਿਹਰੇ ਵੀ, ਜਿਵੇਂ ਚੰਨੀ ਸਾਹਿਬ ਦੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਕਿ ਉਹ ਵੀ ਸ਼ਾਇਦ ਬੀਜੇਪੀ 'ਚ ਜਾ ਸਕਦੇ ਨੇ, ਕੋਈ ਇਸ ਬਾਰੇ ਕੋਈ ਗੱਲ?
ਨਹੀਂ, ਚੰਨੀ ਖਾਲ ਚੰਨੀ ਸਾਹਿਬ ਦਾ ਮੇਰਾ ਖਿਆਲ ਨਹੀਂ ਹੈਗਾ। ਬਾਕੀ ਕਹਿਣਾ ਬਹੁਤ ਮੁਸ਼ਕਲ ਹੈਗਾ ਕਿ ਜਿੰਨੀ ਉਥਲ ਪੁਥਲ ਪੰਜਾਬ 'ਚ ਹੈਗੀ ਹੈ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ, ਉਹਦੇ 'ਚ ਕਿਹੜਾ ਬੰਦਾ ਕਿ ਕਿੱਧਰ ਜਾ ਰਿਹਾ ਹੈਗਾ, ਇਹ ਇਸ ਬਾਰੇ ਕਹਿਣਾ ਬਹੁਤ ਮੁਸ਼ਕਲ ਹੈਗਾ।
ਸਰ, ਕਾਰਨ ਕੀ ਮੰਨਦੇ ਹੋ ਕਿ ਹਾਈ ਲੀਡਰਸ਼ਿਪ ਦੀ ਜਿਹੜੀ ਅ, ਕਮੀ ਦਿਖਦੀ ਹੈ ਜਾਂ ਪੰਜਾਬ ਲੈਵਲ ਤੇ ਕੋਈ ਕਮੀ ਦਿਖਦੀ ਹੈ ਕਿ ਪਾਰਟੀ ਨੂੰ ਜੋੜ ਕੇ ਕਿਉਂ ਨਹੀਂ ਰੱਖ ਪਾ ਰਹੇ ਹੈਗੇ?
ਹਾਂ, ਦਿੱਕਤਾਂ ਹੈਗੀਆਂ ਕਾਂਗਰਸ ਹੁਣ ਦੀਆਂ ਨਹੀਂ, ਬਹੁਤ ਪੁਰਾਣੀਆਂ ਦਿੱਕਤਾਂ ਹੈਗੀਆਂ। ਧੜੇਬੰਦੀ ਕਾਂਗਰਸ ਜੱਗ ਜ਼ਾਹਰ ਹੈਗੀ ਹੈ ਅਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਇੱਕ ਧੜੇਬੰਦੀ ਖਤਮ ਹੋ ਕੇ ਇਕਜੁੱਟ ਹੋ ਕੇ ਪੰਜਾਬ ਜਿਹੜੀ ਕਾਂਗਰਸ ਹੈ ਉਹ ਸਤਾਈ ਦੀ ਚੋਣਾਂ 'ਚ ਕੁੱਦੇ ਅਤੇ ਪੰਜਾਬ।
ਪਰ ਸਰ ਕਿਵੇਂ ਹੋਊਗੀ ਜੀ, ਕਿਉਂਕਿ ਅ, ਵੱਡੇ ਲੀਡਰ ਜਾ ਰਹੇ ਨੇਗੇ, ਮੈਡਮ ਨਵਜੋਤ ਕੌਰ ਸਿੱਧੂ ਦਾ, ਚਾਹੇ ਕੁਝ ਦਿਨਾਂ 'ਚ ਹੋ ਸਕਦਾ ਹੈਗਾ ਕਿ ਅ, ਸਿੱਧੂ ਸਾਹਿਬ ਖੁਦ ਵੀ ਜਾ ਸਕਦੇ ਨੇਗੇ, ਤੇ ਚੰਨੀ ਸਾਹਿਬ ਦਾ ਅਜੇ ਹੋਇਆ ਪਿਆ, ਕਿਵੇਂ ਅ, ਜੁ- ਜੁੜੂਗੀ ਕਿਵੇਂ ਜੀ, ਵੱਡੇ ਵੱਡੇ ਲੀਡਰ ਜਾ ਰਹੇ ਨੇਗੇ?
ਹਾਂ, ਦੇਖੋ, ਅਸੀਂ ਦਿੱਲੀ ਜਾ ਰਹੇ ਹਾਂ ਹੁਣ, ਅਸੀਂ ਹੋਰ ਇਸ ਸੈਂਟਰ ਨੂੰ ਕਹਾਂਗੇ ਕਿ ਹੋਰ ਗੰਭੀਰਤਾ ਨਾਲ ਇਸ ਮਸਲੇ ਨੂੰ ਨਜਿੱਠੇ ਅਤੇ ਜਿਹੜੇ ਮਤਲਬ ਉਹਨਾਂ ਨੇ ਜਿਹੜੀ ਜੋ ਜੋ ਪਹਿਲਾਂ ਕ ਕਮੀਆਂ ਰਹੀਆਂ ਨੇ, ਜੋ ਪਹਿਲਾਂ ਇੱਕ ਢਿੱਲ ਮੱਠ ਰਹੀ ਹੈਗੀ ਹੈ, ਉਹਨੂੰ ਖਤਮ ਕਰਕੇ ਪੰਜਾਬ ਨੂੰ ਇਕਜੁੱਟ ਚਿਹਰਾ ਪੰਜਾਬ ਦਾ ਪੇਸ਼ ਕੀਤਾ ਜਾ ਸਕੇ।
ਹੂੰ ਸਰ, ਜਿਵੇਂ ਹੁਣ ਜੇ ਬਾਈ ਚਾਂਸ ਆਪਾਂ ਲ- ਸੋਚੀਏ ਕਿ ਜੇਕਰ ਮੈਡਮ ਨਵਜੋਤ ਕੌਰ ਸਿੱਧੂ ਬੀਜੇਪੀ 'ਚ ਜਾਂਦੇ ਨੇਗੇ, ਤਾਂ ਕੀ ਲੱਗਦਾ ਹੈਗਾ ਕਿ ਕੈਪਟਨ ਸਾਹਿਬ ਵੀ ਵਾਪਸੀ ਕਾਂਗਰਸ ਦੇ ਵਿੱਚ ਹੋ ਸਕਦੇ ਨੇ, ਤਾਂ ਕਾਂਗਰਸ ਦੇ ਵਾਸਤੇ ਦੁਆਰਾ ਕਿਵੇਂ ਇਹਦਾ ਜਿਹੜਾ ਉਹਨਾਂ ਨਾਲ ਕਰ ਸਕੂ ਜੇ ਇੱਕ ਕੈਪਟਨ ਸਾਹਿਬ ਇੱਧਰ ਵਾਪਸੀ ਦਾ ਰਾਹ ਹੋ ਸਕਦਾ ਹੈਗਾ?
ਕੋਈ ਮਜ਼ਬੂਤੀ ਆ ਸਕਦੀ ਹੈ?
ਨਹੀਂ, ਇਸ ਤਰ੍ਹਾਂ ਨਹੀਂ, ਇਹ ਹੁਣ ਚੱਲੀਆਂ ਤੋਪਾਂ ਹੀ ਹੈਗੇ।
ਹਾਂ
ਮੈਂ ਚਾਹੇ ਕੈਪਟਨ ਹੋਵੇ ਚਾਹੇ ਉਹ ਹੋਰ, ਮੈਂ ਬਹੁਤੇ ਬੰਦਿਆਂ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ।
ਹੂੰ
ਲੋਕੀ ਇਹਨਾਂ ਨਾਲ ਹੁਣ ਲੋਕੀ ਉਸ ਤਰ੍ਹਾਂ ਇਹਨਾਂ ਦੇ ਨਾਲੇ ਨਾਲ ਨਹੀਂ ਬੰਨੇ ਹੋਏ, ਇਹਨਾਂ ਦੇ ਲੱਕ ਨਾਲ ਹੀ ਬੰਨੇ ਹੋਏ।
ਹੂੰ
ਲੋਕੀ ਬੜੇ ਜ਼ਿਆਦਾ ਨਾ ਸੋਚਦੇ ਨੇ। ਜੇ ਲੱਕ ਨਾਲ ਬੰਨੇ ਹੋਏ ਹੁੰਦੇ ਤਾਂ ਬਾਦਲ ਵਰਗੇ ਪੰਜ ਵਾਰ ਚੋਣਾਂ ਜਿੱਤਣ ਵਾਲੇ ਲੋਕ, ਪੰਜ ਵਾਰ ਮੁੱਖ ਮੰਤਰੀ ਰਹਿਣ ਵਾਲੇ ਲੋਕ ਆਪਣੇ ਆਪਣੇ ਹਲਕੇ 'ਚੋਂ ਨਾ ਹਾਰਦੇ, ਕੈਪਟਨ ਕੈਪਟਨ ਸਾਹਿਬ ਨਾ ਹਾਰਦੇ।
ਪਰ ਉਹ ਤਾਂ ਹਵਾ ਹੀ ਕਹਿੰਦੇ ਜੀ ਉਹਨਾਂ ਦਾ। ਹੂੰ
ਨਹੀਂ ਤਾਂ ਮਤਲਬ ਜੇ ਚਾਹੇ ਹਵਾ ਚਾਹੇ ਲੋਕਾਂ ਦੇ ਮਨ ਬਦਲੀ ਹੈਗੀ ਹੈ ਤੇ ਉਹਦੇ 'ਚ ਇਸ ਤਰ੍ਹਾਂ ਇਹਨਾਂ ਨਾਲ ਇੰਨੀ ਭੈੜੀ ਨਾ ਹੁੰਦੀ ਹੈਗੀ। ਸੋ ਇਹ ਸੋਚਣਾ ਗਲਤ ਹੈ ਕਿ ਜੇ ਲੀਡਰ ਚਲਾ ਗਿਆ ਤਾਂ ਸਾਰਾ ਕਾਡਰ ਚਲਾ ਜਾਊਗਾ, ਇਉਂ ਇਉਂ ਨਹੀਂ ਹੁੰਦਾ ਹੈਗਾ।
ਹੂੰ ਕੋਈ ਫਰਕ ਪਊਗਾ ਜੀ ਹੁਣ ਮੈਡਮ ਦੇ ਜਾਣ ਦੇ ਨਾਲ, ਕੋਈ ਪਾਰਟੀ ਨੂੰ ਫਰਕ ਪੈ ਰਿਹਾ ਹੈਗਾ?
ਦੇਖੋ, ਨੇਕੀ ਦਾ ਫਰਕ ਤਾਂ ਹੱਥ ਹੀ ਪੈਂਦਾ, ਹੋਰ ਨਹੀਂ, ਹੋਰ ਤਾਂ ਹਵਾ ਹੀ ਹਵਾ ਹਵਾ 'ਚ ਫਰਕ ਪੈ ਜਾਂਦਾ।
ਹੂੰ।
ਲੋਕੀ ਹਵਾ ਦੇਖ ਕੇ ਚਾਰ ਗੱਲਾਂ ਫੈਸਲਾ ਕਰ ਲੈਂਦੇ ਹੈਗੇ ਆ। ਸੋ ਪਰ ਬਹੁਤਾ ਜਿਹੜਾ ਫਰਕ ਹੈ, ਕਿਉਂਕਿ ਮੈਡਮ ਕਾਫੀ ਚਿਰ ਤੋਂ ਗੈਰ ਸਰਗਰਮ ਸੀਗੇ ਕਾਂਗਰਸ ਵਿੱਚ, ਇਸ ਕਰਕੇ ਬਹੁਤਾ ਫਰਕ ਨਹੀਂ ਪੈਣਾ ਜੀ।
ਬਜਟ 'ਤੇ ਕਰ ਲਈ ਇੱਕ।